ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਦਿਨ ਬਹੁਤ ਸੋਹਣਾ ਹੋਵੇ। ਤੇ ਅੱਜ ਜਿਹੜੀ ਗੱਲਬਾਤ ਮੈਂ ਕਰਨੀ ਆ, ਉਹਦੇ ਤੋਂ ਪਹਿਲਾਂ ਆਪਾਂ ਦੋ ਕੁ ਗੱਲਾਂ ਵੈਸੇ ਕਰਦੇ ਆ। ਅਸੀਂ ਕੁਝ ਕੁ ਦਿਨਾਂ ਨੂੰ ਪਟਿਆਲੇ ਤੋਂ ਲੇਹ ਤੱਕ ਦਾ ਸਫ਼ਰ ਕਰਨ ਜਾ ਰਹੇ ਹਾਂ ਤੇ ਉਹ ਸਫ਼ਰ ਇਸੇ ਲਈ ਸੋਚਿਆ ਵੀ ਤੁਹਾਨੂੰ ਦਿਖਾਈਏ ਕਿ ਜਦੋਂ ਕੱਲੀਆਂ ਕੁੜੀਆਂ ਨੇ ਜਿਹੜੀਆਂ ਉਹ ਘੁੰਮਣ ਜਾਂਦੀਆਂ ਨੇ ਤਾਂ ਉਹ ਕਿਵੇਂ ਦਾ ਐਕਸਪੀਰੀਅੰਸ ਹੁੰਦਾ। ਤੇ ਦੂਜਾ, ਅਸੀਂ ਇੱਕ ਸੀਰੀਜ਼ ਸ਼ੂਟ ਕੀਤੀ ਜਿਹੜੀ ਕਿ ਨਸ਼ਿਆਂ ਤੇ ਆ, ਉਹਦੇ ਅਸੀਂ 10 ਐਪੀਸੋਡ ਕੀਤੇ ਨੇ ਤੇ ਉਹ ਉਹਨਾਂ ਲੋਕਾਂ ਦੀਆਂ ਕਹਾਣੀਆਂ ਨੇ ਜਿਨ੍ਹਾਂ ਨੇ ਬਹੁਤ ਛੋਟੀ ਉਮਰ 'ਚ ਨਸ਼ੇ 'ਚ ਪੈ ਕੇ ਤੇ ਆਪਣਾ ਬੜਾ ਕੁਝ ਗਵਾਇਆ। ਤੇ ਉਹ ਕਹਾਣੀਆਂ ਕਰਨ ਦਾ ਜਿਹੜਾ ਸਾਡਾ ਮਕਸਦ ਹੈ ਉਹ ਇਹੀ ਹੈ ਵੀ ਬਹੁਤ ਸਾਰੇ ਲੋਕ ਜਿਹੜੇ ਉਸ ਚੀਜ਼ ਤੋਂ ਸੇਧ ਲੈਣ ਕਿ ਜ਼ਿੰਦਗੀ ਦੇ ਵਿੱਚ ਅਸੀਂ ਇਹ ਚੀਜ਼ਾਂ ਨੇ ਜਿਹੜੀਆਂ ਉਹ ਨਹੀਂ ਕਰਨੀਆਂ। ਤੇ ਇਹ ਦੋ ਚੀਜ਼ਾਂ ਮੈਨੂੰ ਲੱਗਦਾ ਕਿ ਚੈਨਲ ਤੇ ਇੱਕ ਨਵਾਂ ਜਿਹਾ ਐਕਸਪੀਰੀਅੰਸ ਹੋਊਗਾ ਸਾਡਾ ਤੇ ਤੁਸੀਂ ਜ਼ਰੂਰ ਵੇਖਿਓ ਇਹਨਾਂ ਦੋਵਾਂ ਨੂੰ। ਤੇ ਹੁਣ ਜਿਹੜੀ ਅੱਜ ਦੀ ਗੱਲਬਾਤ ਆ, ਉਹ ਮੈਂ ਕੁਝ ਕੁ ਦਿਨ ਪਹਿਲਾਂ ਕਿਸੇ ਨੂੰ ਮਿਲੀ ਤੇ ਮੇਰੇ ਬਹੁਤ ਕਰੀਬੀ ਨੇ, ਇਸ ਟਾਈਮ ਕਿਸੇ ਪ੍ਰੋਬਲਮ 'ਚ ਨੇ। ਤਾਂ ਅਸੀਂ ਜਦੋਂ ਗੱਲਾਂ ਬਾਤਾਂ ਕਰਨ ਬੈਠੇ ਤਾਂ ਮੈਂ ਉਹਨਾਂ ਨਾਲ ਵੈਸੇ ਹੀ ਗੱਲ ਕਰਨ ਲੱਗ ਗਈ। ਮੈਂ ਕਿਹਾ ਵੀ ਤੁਹਾਨੂੰ ਇਹ ਚੀਜ਼ਾਂ ਨੇ ਜਿਹੜੀਆਂ ਜੋ ਤੁਸੀਂ ਐਕਸਪੀਰੀਅੰਸ ਕਰ ਰਹੇ ਹੋ, ਇਹ ਕਦੋਂ ਤੋਂ ਮਹਿਸੂਸ ਹੋਈਆਂ, ਕੀ ਪ੍ਰੋਬਲਮ ਸੀ? ਉਹ ਕਹਿੰਦੇ ਵੀ ਚਲੋ ਉਹਨਾਂ ਨੇ ਆਪਣੇ ਤਜਰਬੇ ਮੇਰੇ ਨਾਲ ਸਾਂਝੇ ਕੀਤੇ, ਪਰ ਉਸ ਇੱਕ ਗੱਲਬਾਤ ਚੋਂ ਜਿਹੜੀ ਗੱਲ ਨਿਕਲ ਕੇ ਆਈ ਉਹ ਇਹ ਸੀਗੀ ਕਿ ਵੇਲ ਆ ਨਾ ਜਿਹੜਾ, ਉਹ ਕਿਸੇ ਵੀ ਬੰਦੇ ਨੂੰ, ਮਤਲਬ ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਵਿਹਲਾ ਮਨ ਸ਼ੈਤਾਨ ਦਾ ਘਰ, ਤੇ ਜਿਹੜਾ ਵਿਹਲ ਆ ਉਹ ਬਹੁਤ ਜ਼ਿਆਦਾ ਸਮੱਸਿਆਵਾਂ ਦੀ ਜੜ੍ਹ ਬਣ ਸਕਦਾ। ਤੇ ਅੱਜ ਆਪਾਂ ਵੇਲ ਤੇ ਹੀ ਗੱਲ ਕਰਦੇ ਹਾਂ ਕਿ ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਵਿਹਲ ਹੋਣਾ ਚਾਹੀਦਾ। ਜਿਵੇਂ ਮੈਂ ਬਹੁਤ ਸਾਰੇ ਲੋਕਾਂ ਨੂੰ ਜਦੋਂ ਮਿਲਦੀ ਹਾਂ ਤਾਂ ਕਈ ਘਰ ਇਹੋ ਜਿਹੇ ਵੀ ਹੁੰਦੇ ਆ ਵੀ ਜਿਨ੍ਹਾਂ ਦੇ ਵਿੱਚ ਬੰਦੇ ਦੋ ਰਹਿੰਦੇ ਹੁੰਦੇ ਆ ਪਰ ਨੌਕਰ ਚਾਰ ਹੁੰਦੇ ਆ। ਤੇ ਮੈਨੂੰ ਲੱਗਦਾ ਹੁੰਦਾ ਵੀ ਇਹਨਾਂ ਨੂੰ ਇਹ ਘਰ ਆਪਣਾ ਨਹੀਂ ਲੱਗਦਾ ਹੋਣਾ, ਇਹਨਾਂ ਨੂੰ ਐਂ ਲੱਗਦਾ ਹੋਣਾ ਵੀ ਜਿਵੇਂ ਅਸੀਂ ਕਿਸੇ ਹੋਰ ਦੇ ਘਰ 'ਚ ਰਹਿ ਰਹੇ ਹਾਂ। ਹਰ ਇੱਕ ਬੰਦੇ ਦੀ ਨਿੱਜੀ ਚੁਆਇਸ ਹੈ, ਉਹ ਕਿੰਨਾ ਕੁ ਅਫੋਰਡ ਕਰ ਸਕਦਾ, ਉਹਨੂੰ ਆਪਣੀ ਜਿਹੜੀ ਆਰਾਮ ਆ ਉਹ ਕਿੰਨਾ ਕੁ ਪਿਆਰਾ ਹੈ, ਤੇ ਉਸ ਹਿਸਾਬ ਨਾਲ ਕੋਈ ਵੀ ਬੰਦਾ ਕਿਸੇ ਵੀ ਢੰਗ ਨਾਲ ਆਪਣੀ ਜ਼ਿੰਦਗੀ ਜਿਉਂ ਸਕਦਾ। ਉਹ 4 ਦੀ ਬਜਾਏ 8 ਨੌਕਰ ਵੀ ਰੱਖ ਸਕਦਾ। ਪਰ ਇਹ ਜਿਹੜੀਆਂ ਚੀਜ਼ਾਂ ਨੇ, ਜਿੰਨਾ ਤੁਸੀਂ ਵਿਹਲੇ ਹੁੰਦੇ ਹੋ ਤੁਸੀਂ ਓਨਾ ਜ਼ਿਆਦਾ ਸੋਚਦੇ ਹੋ। ਓਵਰ ਥਿੰਕਿੰਗ ਦੀ ਜਿਹੜੀ ਪ੍ਰੋਬਲਮ ਹੈ ਨਾ, ਉਹ ਸਾਰੀ ਵਿਹਲ ਤੋਂ ਨਿਕਲਦੀ ਆ। ਤੇ ਜਦੋਂ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ ਤਾਂ ਤੁਹਾਨੂੰ ਪਹਿਲਾਂ ਅਕਸਰ ਹੀ ਕਹੂਗਾ ਕਿ ਕਿਸੇ ਚੀਜ਼ 'ਚ ਰੁੱਝ ਜਾਓ, ਕੋਈ ਕੰਮ ਹੈ ਜਿਹੜਾ ਉਹ ਤੁਸੀਂ ਕਰਨ ਲੱਗ ਜਾਇਆ ਕਰੋ ਜਦੋਂ ਤੁਸੀਂ ਜ਼ਿਆਦਾ ਸੋਚਦੇ ਹੋ।
ਜਦੋਂ ਨਿਆਣੇ ਛੋਟੇ ਹੁੰਦੇ ਆ ਨਾ, ਆਪਾਂ ਅਕਸਰ ਕਹਿੰਦੇ ਆ ਕਿ ਨਿਆਣੇ ਨੂੰ ਛੋਟੇ-ਛੋਟੇ ਰੁਝੇਵਿਆਂ 'ਚ ਪਾ ਕੇ ਰੱਖੋ, ਕਿਉਂਕਿ ਜਿੰਨਾ ਤੁਸੀਂ ਉਹਨੂੰ ਵਿਹਲਾ ਛੱਡੋਗੇ, ਪਹਿਲੀ ਗੱਲ ਤਾਂ ਉਹ ਸ਼ਰਾਰਤਾਂ ਕਰੇਗਾ। ਅਸੀਂ ਵੈਸੇ ਹੀ ਇੱਕ ਬਹਾਨਾ ਜਿਹਾ ਬਣਾ ਲੈਂਦੇ ਹਾਂ, ਚਲੋ ਬਚਪਨ ਹੁੰਦਾ, ਉਹਨੇ ਸ਼ਰਾਰਤਾਂ ਕਰਨੀਆਂ ਹੀ ਕਰਨੀਆਂ ਨੇ। ਪਰ ਸ਼ਰਾਰਤਾਂ ਤੋਂ ਸਾਡਾ ਇੱਕ ਹੋਰ ਮਤਲਬ ਵੀ ਹੁੰਦਾ ਵੀ ਉਹ ਪੁੱਠੇ ਪਾਸੇ ਜਾਊਗਾ। ਜਿੰਨਾ ਤੁਸੀਂ ਉਹਨੂੰ ਬਿਜ਼ੀ ਰੱਖੋਗੇ, ਜਿੰਨਾ ਤੁਸੀਂ ਉਹਨੂੰ ਕੰਮਾਂ ਕਾਰਾਂ ਦੇ ਵਿੱਚ ਰੱਖੋਗੇ, ਥੋੜ੍ਹਾ ਜਿਹਾ ਉਹਦਾ ਧਿਆਨ ਪੜ੍ਹਾਈ ਲਿਖਾਈ 'ਚ ਰੱਖੋਗੇ, ਤਾਂ ਨਿਆਣਾ ਜਿਹੜਾ ਓਨਾ ਹੀ ਸਹੀ ਰਹਿੰਦਾ। ਸਾਨੂੰ ਲੱਗਦਾ ਹੁੰਦਾ ਕਿ ਉਹ ਫਿਰ ਆਪਣੀ ਜ਼ਿੰਦਗੀ ਦਾ ਉਹ ਸਮਾਂ ਜਿੱਥੇ ਸਾਨੂੰ ਲੱਗਦਾ ਹੈ ਕਿ ਨਿਆਣੇ ਗਲਤੀਆਂ ਕਰਨ ਲੱਗ ਜਾਂਦੇ ਨੇ, ਮਾੜੀਆਂ ਆਦਤਾਂ 'ਚ ਪੈ ਜਾਂਦੇ ਨੇ, ਮਾੜੀ ਸੰਗਤ 'ਚ ਪੈ ਜਾਂਦੇ ਨੇ, ਅਤੇ ਉੱਥੇ ਅਸੀਂ ਇਹੀ ਸਮਝਦੇ ਹੁੰਦੇ ਹਾਂ ਕਿ ਨਿਆਣਿਆਂ ਨੂੰ ਥੋੜ੍ਹੇ ਜਿਹੇ ਰੁਝੇਵਿਆਂ 'ਚ ਰੱਖੋ। ਜਦੋਂ ਅਸੀਂ ਛੋਟੇ ਸੀ ਨਾ, ਤਾਂ ਉਦੋਂ ਘਰ ਦੇ ਵਿੱਚ ਚਾਹੇ ਜਿੰਨੀਆਂ ਮਰਜ਼ੀ ਲੇਡੀਜ਼ ਹੁੰਦੀਆਂ ਸੀ, ਇੱਕ ਅੱਧਾ ਕੋਈ ਪਿੰਡੋਂ ਲੇਡੀ ਵੀ ਹੈਲਪ ਲਈ ਵੀ ਹੁੰਦੀ ਸੀ ਘਰਾਂ 'ਚ, ਪਰ ਫਿਰ ਵੀ ਨਾ ਮਾਵਾਂ ਕੰਮ ਲਾ ਕੇ ਰੱਖਦੀਆਂ ਹੁੰਦੀਆਂ ਸੀਗੀਆਂ ਕਿ ਰਸੋਈ ਦੇ ਭਾਂਡੇ ਤੁਸੀਂ ਸਾਫ਼ ਕਰ ਲਓ, ਛੋਟੇ ਛੋਟੇ ਕੱਪੜੇ ਦੇ ਦਿੰਦੀਆਂ ਸੀ, ਤੁਸੀਂ ਧੋ ਲਓ, ਜਾਂ ਕੁੜੀਆਂ ਨੇ ਵਿਹੜਿਆਂ ਦੇ ਵਿੱਚ ਝਾੜੂ ਲਾਉਣਾ, ਮੁੰਡਿਆਂ ਦੇ ਵੀ ਛੋਟੇ ਛੋਟੇ ਕੰਮ ਹੁੰਦੇ ਸੀਗੇ ਕਿ ਤੂੰ ਜਾ ਮਤਲਬ ਸੀਰੀ ਦੀ ਰੋਟੀ ਦੇ ਆ, ਪੈਲੀ 'ਚ ਫਲਾਣਾ ਸਮਾਨ ਫੜਾ ਆ। ਇੱਦਾਂ ਦੇ ਰੁਝੇਵੇਂ ਲੋਕੀ ਲਾ ਕੇ ਰੱਖਦੇ ਹੁੰਦੇ ਸੀ ਆਪਣੇ ਨਿਆਣਿਆਂ ਨੂੰ, ਅਤੇ ਉਹਦਾ ਕਾਰਨ ਇਹੀ ਹੁੰਦਾ ਸੀ ਕਿ ਵਿਹਲਾ ਨਿਆਣਾ ਵਿਗੜੇ ਨਾ। ਪਰ ਅੱਜ ਕੱਲ੍ਹ ਅਸੀਂ ਸੱਚੀ ਮੈਨੂੰ ਐਂ ਲੱਗਦਾ ਕਿ ਅਸੀਂ ਕਹਿੰਦੇ ਬਹੁਤ ਹਾਂ ਕਿ ਅਸੀਂ ਬਹੁਤ ਜ਼ਿਆਦਾ ਰੁੱਝੇ ਹੋਏ ਹਾਂ, ਪਰ ਅਸੀਂ ਵਿਹਲੇ ਵੀ ਬਹੁਤ ਹਾਂ। ਜੇ ਆਪਣਾ ਵਿਹਲ ਤੁਸੀਂ ਚੈੱਕ ਕਰਨਾ ਤਾਂ ਨਾ, ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਆਪਣੇ ਫੋਨ ਦਾ ਸਕਰੀਨ ਟਾਈਮ ਚੈੱਕ ਕਰਿਆ ਕਰੋ। ਜਿੰਨੇ ਘੰਟੇ ਤੁਹਾਡਾ ਸਕਰੀਨ ਟਾਈਮ ਹੈ, ਤੁਸੀਂ ਸਮਝ ਲਓ ਕਿ ਦਿਨ 'ਚ ਅੱਜ ਤੁਸੀਂ ਓਨੇ ਵਿਹਲੇ ਸੀਗੇ। ਅਤੇ ਇਹ ਬਹੁਤ ਲੋਕਾਂ ਨੂੰ ਖਰਾਬ ਕਰਦਾ। ਜਿਹੜੀਆਂ ਘਰਾਂ 'ਚ ਬੀਬੀਆਂ ਰਹਿੰਦੀਆਂ ਨੇ, ਜਿਹੜੀਆਂ ਨੌਕਰੀ ਨਹੀਂ ਕਰਦੀਆਂ, ਉਹਨਾਂ ਨੂੰ ਕਈ ਵਾਰੀ ਨੌਕਰੀ ਵਾਲੀਆਂ ਕੁੜੀਆਂ ਨਾਲੋਂ ਵੀ ਜ਼ਿਆਦਾ ਰੁਝੇਵੇਂ ਹੁੰਦੇ ਨੇ, ਪਰ ਅਕਸਰ ਆਪਾਂ ਕਹਿੰਦੇ ਹਾਂ ਕਿ ਉਹੀ ਮਾਨਸਿਕ ਬਿਮਾਰੀਆਂ 'ਚ ਘਿਰ ਜਾਂਦੀਆਂ ਨੇ, ਕਿਉਂਕਿ ਘਰ ਦੇ ਕੰਮ ਕਾਰ ਕਰਕੇ ਇਕੱਲੀਆਂ ਹੋ ਜਾਂਦੀਆਂ ਨੇ। ਅੱਜ ਕੱਲ੍ਹ ਘਰਾਂ 'ਚ ਜੀਅ ਵੀ ਓਨੇ ਕੁ ਹੁੰਦੇ ਨੇ, ਅਤੇ ਇਕੱਲੀਆਂ ਹੋਈਆਂ ਫਿਰ ਉਹ ਚੀਜ਼ਾਂ ਨੂੰ ਸੋਚਦੀਆਂ ਰਹਿੰਦੀਆਂ ਨੇ। ਔਰਤਾਂ ਵੈਸੇ ਵੀ ਜ਼ਿਆਦਾ ਭਾਵੁਕ ਹੁੰਦੀਆਂ ਨੇ, ਫਿਰ ਉਹਨਾਂ ਨੂੰ ਜਿਹੜੀ ਛੋਟੀ ਛੋਟੀ ਚੀਜ਼ ਵੀ ਆ, ਉਹ ਵੀ ਉਹਨਾਂ ਦੇ ਦਿਮਾਗ 'ਚ ਆਉਣ ਲੱਗ ਜਾਂਦੀ ਆ। ਉਹ ਖਿਆਲ ਨੇ ਜਿਹੜੇ ਫਿਰ ਕਈ ਵਾਰੀ ਉਹਨਾਂ ਲਈ ਤਕਲੀਫ ਵੀ ਬਣ ਜਾਂਦੇ ਨੇ, ਕਿਉਂਕਿ ਜ਼ਿੰਦਗੀ ਦੇ ਵਿੱਚ ਮਾੜਾ ਚੰਗਾ ਬਹੁਤ ਕੁਛ ਹੁੰਦਾ ਜਿਹੜਾ ਵਾਪਰਿਆ ਹੁੰਦਾ। ਕਈ ਵਾਰੀ ਬਹੁਤ ਸਾਰੇ ਪਛਤਾਵੇ ਹੁੰਦੇ ਨੇ ਕਿ ਮੈਂ ਆਪਣਾ ਧਿਆਨ ਨਹੀਂ ਰੱਖ ਸਕੀ ਜ਼ਿੰਦਗੀ 'ਚ, ਮੈਂ ਸਾਰਾ ਕੁਛ ਨਿਆਣਿਆਂ ਨੂੰ ਜਾਂ ਘਰ ਦੇ ਲੇਖੇ ਹੀ ਲਾ ਤਾ, ਕਾਸ਼ ਮੈਂ ਕੋਈ ਨੌਕਰੀ ਕਰਦੀ ਹੁੰਦੀ। ਤਾਂ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਤੰਗ ਕਰਨ ਲੱਗ ਜਾਂਦੀਆਂ ਨੇ, ਅਤੇ ਉਹਨਾਂ ਲਈ ਵੀ ਅੱਜ ਕੱਲ੍ਹ ਬਹੁਤ ਸਾਰੇ ਰੁਝੇਵੇਂ ਦੇ ਕਾਰਨ ਬਣ ਸਕਦੇ ਨੇ। ਜਿਵੇਂ ਤੁਸੀਂ ਕੋਈ ਤੁਹਾਡਾ ਸ਼ੌਂਕ ਆ, ਉਹਨੂੰ ਤੁਸੀਂ ਉਹਦੀ ਇੱਕ ਵੀਡੀਓ ਬਣਾਓ, ਉਹਨੂੰ ਫੋਨ 'ਤੇ ਪਾਓ, ਜਾਂ ਜਿਵੇਂ ਤੁਸੀਂ ਤੁਹਾਡੇ ਕੋਲ ਕੋਈ ਬਹੁਤ ਚੰਗਾ ਸਕਿੱਲ ਹੈ। ਅੱਜ ਕੱਲ੍ਹ ਕੋਈ ਨਹੀਂ ਦੇਖਦਾ ਕਿ ਤੁਸੀਂ ਕਿੰਨੇ ਵੱਡੇ ਘਰ 'ਚੋਂ, ਜੇ ਤੁਹਾਡੇ ਕੋਲ ਸੱਚੀ ਕੋਈ ਸਕਿੱਲ ਆ ਤਾਂ ਤੁਸੀਂ ਉਹਦੇ 'ਤੇ ਕੰਮ ਕਰੋ। ਤੁਸੀਂ ਸੋਹਣੀ ਪੇਂਟਿੰਗ ਕਰ ਸਕਦੇ ਹੋ, ਉਹਦੇ 'ਤੇ ਕੰਮ ਕਰੋ।
ਕੁਛ ਵੀ ਨਹੀਂ ਕਰ ਸਕਦੇ, ਅੱਜ ਕੱਲ੍ਹ ਤਾਂ ਲੋਕਾਂ ਕੋਲੇ ਖਾਣੇ ਦੀਆਂ ਇੰਨੀਆਂ ਰੈਸਪੀਜ਼ ਨੇ ਕਿ ਤੁਸੀਂ ਉਹੀ ਬਣਾ ਕੇ YouTube 'ਤੇ ਜਾਂ Facebook 'ਤੇ ਕਿਤੇ ਵੀ ਪਾਉਂਦੇ ਹੋ ਤਾਂ ਤੁਹਾਨੂੰ ਇੱਕ ਚੰਗੀ ਅਰਨਿੰਗ ਵੀ ਹੋ ਜਾਂਦੀ ਆ ਅਤੇ ਨਾਲ ਦੀ ਨਾਲ ਤੁਹਾਡਾ ਟਾਈਮ ਪਾਸ ਵੀ ਹੋ ਜਾਂਦਾ। ਅਤੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇਹੋ ਜਿਹਾ ਕੁਛ ਨਹੀਂ ਕਰ ਸਕਦੇ, ਤਾਂ ਤੁਸੀਂ ਕਮ ਸੇ ਕਮ ਆਪਣਾ ਕੋਈ ਫਿਟਨੈਸ ਵੱਲ ਨੂੰ ਹੀ ਹੋ ਜਾਓ ਕਿ ਵੀ ਮੈਂ ਸੈਰ ਕਰਨੀ ਆ ਇੰਨਾ ਟਾਈਮ, ਜਾਂ ਮੈਂ ਕੋਈ ਚੰਗੀ ਕਿਤਾਬ ਪੜ੍ਹਨੀ ਆ, ਜਾਂ ਜ਼ਿੰਦਗੀ 'ਚ ਇੱਕ ਡਿਸਿਪਲਿਨ ਜਿਹਾ ਬਣਾ ਲਓ ਕਿ ਇੰਨੇ ਵਜੇ ਉੱਠ ਕੇ ਮੈਂ ਇੰਨੇ ਕੁ ਕੰਮ ਕਰ ਲੈਣੇ ਨੇ, ਫਿਰ ਮੈਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਕੋਈ ਗਾਣੇ ਵੀ ਸੁਣ ਲੂੰਗੀ, ਮੈਂ ਕੋਈ ਕਿਤਾਬ ਵੀ ਪੜ੍ਹ ਲੂੰਗੀ, ਮੈਂ ਸੈਰ ਵੀ ਕਰ ਲੂੰਗੀ। ਤਾਂ ਇੱਦਾਂ ਤੁਸੀਂ ਆਪਣਾ ਵੇਲ ਆ ਜਿਹੜਾ ਉਹ ਟਪਾ ਸਕਦੇ ਹੋ। ਅਤੇ ਬਹੁਤ ਸਾਰੇ ਬਜ਼ੁਰਗ ਹੁੰਦੇ ਆ ਜਿਵੇਂ ਉਹ ਵੀ ਨਾ, ਮੈਂ ਜਿਵੇਂ ਕੁਛ ਕੁ ਦਿਨ ਪਹਿਲਾਂ ਅਜੀਤ ਸਿੰਘ ਅੰਕਲ ਉਹਨਾਂ ਨੂੰ ਇੰਟਰਵਿਊ ਕੀਤਾ ਸੀ, ਤਾਂ ਉਹਨਾਂ ਨੂੰ ਮੈਂ ਇੱਕ ਚੀਜ਼ ਪੁੱਛੀ, ਮੈਂ ਕਿਹਾ ਵੀ ਤੁਹਾਡੀ ਤੰਦਰੁਸਤੀ, ਜਿਹੜੀ ਤੁਹਾਡੇ ਸਰੀਰ ਦੀ ਤੰਦਰੁਸਤੀ ਆ ਉਹਦਾ ਅਤੇ ਤੁਹਾਡੇ ਮਨ ਦੀ ਤੰਦਰੁਸਤੀ ਦਾ ਕੀ ਰਾਜ਼ ਆ? ਕਿਉਂਕਿ ਤੁਸੀਂ ਸੁਣੀ ਆ ਉਹ ਮੁਲਾਕਾਤ ਕਿ ਉਹ 92 ਸਾਲ ਦੇ ਨੇ ਅਤੇ ਅੱਜ ਤੱਕ ਉਹਨਾਂ ਨੂੰ ਹਰ ਚੀਜ਼ ਯਾਦ ਆ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਇਸ ਉਮਰ 'ਚ ਤਾਂ ਲੋਕ ਚੀਜ਼ਾਂ ਭੁੱਲਣ ਲੱਗ ਜਾਂਦੇ ਨੇ, ਉਹ ਕਹਿੰਦੇ ਵੀ ਇੱਕ ਤਾਂ ਮੈਂ ਕਦੇ ਆਪਣੇ ਸਰੀਰ ਨੂੰ ਨਹੀਂ ਵਿਹਲਾ ਛੱਡਿਆ, ਮੈਂ ਅੱਜ ਤੱਕ ਵੀ ਜਿਹੜੇ ਮੇਰੇ ਕੰਮ ਨੇ ਜੇ ਮੈਂ ਕਰ ਸਕਦਾ ਤਾਂ ਮੈਂ ਆਪ ਹੀ ਕਰਦਾ, ਚਾਹੇ ਉਹਦੇ 'ਚ ਮੈਨੂੰ ਥੋੜ੍ਹੀ ਜਿਹੀ ਤੰਗੀ ਵੀ ਮਹਿਸੂਸ ਹੁੰਦੀ ਆ, ਪਰ ਮੈਂ ਆਪਣੇ ਸਰੀਰ ਦਾ ਉਹਨਾਂ ਕੰਮਾਂ ਤੋਂ ਛੁਟਕਾਰਾ ਨਹੀਂ ਕਰਨਾ ਚਾਹੁੰਦਾ, ਕਿਉਂਕਿ ਜਿੱਦਣ ਮੈਂ ਇਹਨੂੰ ਵਿਹਲ ਦੇਤੀ ਇਹਨੇ ਮੈਨੂੰ ਹੀ ਤੰਗ ਕਰਨ ਲੱਗ ਜਾਣਾ। ਅਤੇ ਦੂਜਾ ਉਹ ਕਹਿੰਦੇ ਮੈਂ ਆਪਣੇ ਕਦੇ ਮਨ ਨੂੰ ਵੀ ਨਹੀਂ ਵਿਹਲਾ ਛੱਡਿਆ, ਮੈਂ ਕਿਤਾਬਾਂ ਪੜ੍ਹਦਾ, ਮੈਂ ਹਰ ਰੋਜ਼ ਅਖਬਾਰ ਪੜ੍ਹਦਾ, ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲਾਂ ਬਾਤਾਂ ਕਰਦਾ, ਕੋਈ ਉਹਨਾਂ ਦੀ ਸਮੱਸਿਆ ਹੁੰਦੀ ਆ ਮੈਂ ਉਹਨੂੰ ਹੱਲ ਕਰਦਾ। ਤਾਂ ਜਿਹੜੇ ਸਾਡੇ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਨੇ ਤਾਂ ਅਕਸਰ ਹੀ ਅਸੀਂ ਕਹਿੰਦੇ ਹਾਂ ਨਾ ਕਿ ਬੜੀ ਛੋਟੀ ਉਮਰ 'ਚ ਅਸੀਂ ਜ਼ਿੰਮੇਵਾਰੀਆਂ ਛੱਡ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਹੁਣ ਨਿਆਣੇ ਵੱਡੇ ਹੋ ਗਏ ਨੇ, ਨਿਆਣਿਆਂ ਦੇ ਵਿਆਹ ਹੋ ਗਏ ਨੇ, ਇਹ ਆਪਣੀਆਂ ਜ਼ਿੰਮੇਵਾਰੀਆਂ ਆਪ ਕਰਨਗੇ। ਬਹੁਤ ਚੰਗੀ ਗੱਲ ਹੈ ਕਿ ਤੁਸੀਂ ਇੱਕ ਉਮਰ 'ਚ ਆ ਕੇ ਆਰਾਮ ਕਰਨਾ ਚਾਹੁੰਦੇ ਹੋ ਅਤੇ ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸਾਡੇ ਨਿਆਣੇ ਆਪ ਕਰਨਗੇ, ਪਰ ਮੈਨੂੰ ਲੱਗਦਾ ਹੈ ਕਿ ਜੋ ਤੁਸੀਂ ਕਰ ਸਕਦੇ ਹੋ ਤੁਹਾਨੂੰ ਉਹ ਨਹੀਂ ਛੱਡਣਾ ਚਾਹੀਦਾ। ਘਰ ਦੇ ਛੋਟੇ-ਮੋਟੇ ਕੰਮ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਮੈਨੂੰ ਕੋਈ ਜ਼ਿਆਦਾ ਸਰੀਰਕ ਤੰਗੀ ਨਹੀਂ ਦਿੰਦੇ, ਤੁਹਾਨੂੰ ਕਰਨੇ ਚਾਹੀਦੇ ਨੇ। ਜਾਂ ਫਿਰ ਇਸ ਉਮਰ 'ਚ ਆ ਕੇ ਤੁਸੀਂ ਆਪਣੇ ਜਿਹੜੇ ਤੁਹਾਡੇ ਵਰਗੇ ਤੁਹਾਡੇ ਯਾਰ ਦੋਸਤ ਹੁੰਦੇ ਨੇ, ਸਹੇਲੀਆਂ ਹੁੰਦੀਆਂ ਨੇ ਜਿਹੜੀਆਂ ਉਸ ਉਮਰ 'ਚ ਥੋੜ੍ਹੀਆਂ ਵਿਹਲੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਦੁਬਾਰਾ ਮਿਲਣਾ ਗਿਲਣਾ ਸ਼ੁਰੂ ਕਰੋ। ਜਾਂ ਤੁਸੀਂ ਕੋਈ ਇਹੋ ਜਿਹੀਆਂ ਥਾਵਾਂ ਜ਼ਿੰਦਗੀ ਦੇ ਵਿੱਚ ਜਿਹੜੀਆਂ ਤੁਸੀਂ ਨਹੀਂ ਦੇਖੀਆਂ, ਤੁਸੀਂ ਉਹਨਾਂ ਨੂੰ ਦੇਖਣਾ ਸ਼ੁਰੂ ਕਰੋ। ਹਾਂ, ਬਹੁਤ ਜ਼ਿਆਦਾ ਘਰਾਂ 'ਚ ਆਪਾਂ ਇਹ ਸਭ ਅਫੋਰਡ ਨਹੀਂ ਕਰ ਸਕਦੇ, ਆਪਾਂ ਰੋਜ਼ ਬਾਹਰ ਜਾਣਾ ਜਾਂ ਰੋਜ਼ ਘੁੰਮਣਾ ਜਾਂ ਇਹਨਾਂ ਚੀਜ਼ਾਂ ਨੂੰ ਅਫੋਰਡ ਨਹੀਂ ਕਰ ਸਕਦੇ, ਤਾਂ ਤੁਸੀਂ ਕਮ ਸੇ ਕਮ ਛੋਟੇ ਛੋਟੇ ਰੁਝੇਵਿਆਂ ਦੇ ਵਿੱਚ, ਜਿਵੇਂ ਘਰ 'ਚ ਕੋਈ ਛੋਟੇ ਨਿਆਣੇ ਨੇ, ਉਹਨਾਂ ਦੀ ਛੋਟੇ ਛੋਟੇ ਕੰਮਾਂ 'ਚ ਮਦਦ ਕਰਤੀ, ਉਹਨਾਂ ਨੂੰ ਉਹ ਛੋਟੇ ਛੋਟੇ ਕੰਮ ਸਿਖਾਉਣੇ ਸ਼ੁਰੂ ਕਰਤੇ ਜਿਹੜੇ ਜ਼ਿੰਦਗੀ 'ਚ ਉਹਨਾਂ ਦੇ ਕੰਮ ਆਉਣਗੇ।
ਤੁਸੀਂ ਉਹਨਾਂ ਚੀਜ਼ਾਂ 'ਚ ਆਪਣੇ ਆਪ ਨੂੰ ਰੁੱਝੇ ਰੱਖੋ। ਜਦੋਂ ਅਸੀਂ ਵੈਸੇ ਵੀ ਨਾ ਸਾਰੇ ਕੰਮਾਂ ਤੋਂ ਸਾਈਡ 'ਤੇ ਹੋ ਕੇ ਬਹਿ ਜਾਂਦੇ ਹਾਂ, ਤਾਂ ਸਾਨੂੰ ਵੈਸੇ ਹੀ ਲੱਗਣ ਲੱਗ ਜਾਂਦਾ ਵੀ ਸਾਡੀ ਨਾ ਹੁਣ ਕੋਈ ਕੀਮਤ ਜਿਹੀ ਨਹੀਂ ਹੈਗੀ। ਅਤੇ ਜਦੋਂ ਤੁਸੀਂ ਕਿਸੇ ਦੀ ਜ਼ਰੂਰਤ ਬਣੇ ਰਹਿੰਦੇ ਹੋ, ਮਤਲਬ ਘਰ ਦੇ 2-4 ਕੰਮ ਨੇ ਜਿਹੜੇ ਉਹ ਤੁਹਾਡੇ ਜ਼ਿੰਮੇ ਨੇ, ਤਾਂ ਤੁਹਾਨੂੰ ਵੈਸੇ ਹੀ ਲੱਗੂਗਾ ਕਿ ਤੁਸੀਂ ਉਸ ਘਰ ਦਾ ਹਾਲੇ ਤੱਕ ਪਾਰਟ ਵੀ ਹੋ। ਅਤੇ ਤੁਹਾਨੂੰ ਇਹ ਵੀ ਲੱਗੂਗਾ ਕਿ ਵੀ ਮੈਂ ਜੇ ਅੱਜ ਥੋੜ੍ਹਾ ਜਿਹਾ ਠੀਕ ਵੀ ਨਹੀਂ ਹੈਗਾ, ਮੇਰਾ ਸਰੀਰ ਵੀ ਠੀਕ ਨਹੀਂ, ਮੇਰਾ ਮਨ ਵੀ ਠੀਕ ਨਹੀਂ ਮਹਿਸੂਸ ਕਰ ਰਿਹਾ, ਤਾਂ ਮੈਂ ਫਿਰ ਵੀ ਉਹਨਾਂ ਕੰਮਾਂ ਕਰਕੇ ਉੱਠਣਾ ਹੈ। ਜਿਵੇਂ ਹੁਣ ਮੈਂ ਹਮੇਸ਼ਾ ਗੱਲ ਕਰਦੀ ਹਾਂ ਵੀ ਮੈਂ ਘਰ 'ਚ ਇਕੱਲੀ ਲੇਡੀ ਹਾਂ, ਅਤੇ ਮੈਨੂੰ ਪਤਾ ਹੁੰਦਾ ਵੀ ਮੈਂ ਜੇ 4 ਵਜੇ ਉੱਠਣਾ ਤਾਂ ਮੈਂ ਉੱਠਣਾ, ਕਿਉਂਕਿ ਮੇਰੇ ਘਰ ਦੇ ਕੰਮ ਮੇਰੇ ਸਿਰ 'ਤੇ ਨੇ। ਅਤੇ ਜੇ ਮੇਰੇ ਨਾਲ ਕੋਈ ਹੋਰ ਹੋਵੇ ਜਾਂ ਮੇਰੇ ਨਾਲ ਕੋਈ ਕੰਮ ਕਰਨ ਵਾਲਾ ਵੀ ਹੋਊ ਕਦੀ, ਤਾਂ ਮੈਨੂੰ ਇਹੀ ਲੱਗੂਗਾ ਵੀ ਚਲੋ ਜੇ ਸਰੀਰ ਨੂੰ ਨਹੀਂ ਇਜਾਜ਼ਤ ਦੀ ਦਿੰਦਾ ਤਾਂ ਫਿਰ ਮੈਂ ਪੈ ਜਾਂਦੀ ਹਾਂ, ਕੋਈ ਨਹੀਂ, ਮੇਰੇ ਕੰਮ ਨੇ ਜਿਹੜੇ ਉਹ ਤਾਂ ਹੋ ਹੀ ਜਾਣੇ ਨੇ। ਜਦੋਂ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਜ਼ਿੰਮੇਵਾਰੀਆਂ ਆਪਣੇ ਸਿਰ 'ਤੇ ਲੈਂਦੇ ਹੋ ਨਾ, ਤਾਂ ਸੱਚੀ ਤੁਹਾਡਾ ਸਰੀਰ ਆ ਨਾ ਜਿਹੜਾ, ਉਹ ਆਪਣੇ ਆਪ ਹੀ ਉੱਠ ਜਾਂਦਾ ਵੀ ਮੈਂ ਇਹ ਕੰਮ ਕਰਕੇ ਹੀ ਜਾਣਾ, ਇਹ ਕੰਮ ਨੇ ਜਿਹੜੇ ਮੇਰੇ ਬਿਨਾਂ ਹੋਣੇ ਨਹੀਂ। ਤੁਹਾਡਾ ਮਨ ਅਤੇ ਤੁਹਾਡਾ ਤਨ ਜਿਹੜਾ ਉਹ ਉਦੋਂ ਹੀ ਤੰਦਰੁਸਤ ਰਹੂਗਾ ਜਦੋਂ ਤੁਸੀਂ ਉਹਨੂੰ ਰੁਝੇਵੇਂ 'ਚ ਰੱਖੋਗੇ। ਕਈ ਲੋਕ ਨੇ, ਮੈਂ ਬਹੁਤ ਇੱਦਾਂ ਦੇ ਲੋਕਾਂ ਨੂੰ ਦੇਖਿਆ ਕਿ ਜਿਹੜੇ ਸਿਰਫ ਸਟੇਟਸ ਦੇ ਚੱਕਰ 'ਚ ਆਪਣੇ ਸਰੀਰ ਨੂੰ ਬੇਕਾਰ ਕਰ ਲੈਂਦੇ ਆ। ਉਹਨਾਂ ਨੂੰ ਲੱਗਦਾ ਹੁੰਦਾ ਵੀ ਜੇ ਫਲਾਣੇ ਦੇ ਘਰ 'ਚ ਉਹਨੇ ਸਾਰਾ ਦਿਨ ਕੰਮ ਵਾਲੀ ਰੱਖੀ ਹੋਈ ਆ ਤਾਂ ਮੇਰੇ ਲਈ ਵੀ ਉਹ ਜ਼ਰੂਰੀ ਚੀਜ਼ ਆ। ਨਹੀਂ ਹੈਗੀ ਜ਼ਰੂਰੀ ਚੀਜ਼। ਜਿੰਨਾ ਚਿਰ ਤੁਹਾਡਾ ਸਰੀਰ ਤੁਰਦਾ ਪਿਆ, ਤੁਸੀਂ ਉਹਨੂੰ ਐਵੇਂ ਕਿਉਂ ਇੱਕ ਬਹਾਨਾ ਜਿਹਾ ਦੇਈ ਜਾਂਦੇ ਹੋ? ਤੁਸੀਂ ਕਈ ਵਾਰੀ ਸੱਚੀ ਇੰਨੇ ਕੁ ਤੰਦਰੁਸਤ ਹੁੰਦੇ ਹੋ ਕਿ ਵੀ ਤੁਸੀਂ ਆਪਣਾ ਸਾਰਾ ਕੰਮ ਆਪ ਕਰ ਸਕਦੇ ਹੋ। ਬਸ ਇਹੀ ਹੁੰਦਾ, ਸਾਨੂੰ ਲੱਗਦਾ ਵੀ ਕੋਈ ਕੀ ਕਹੂਗਾ। ਮੈਂ ਨਾ ਕਈ ਵਾਰੀ ਜਿਵੇਂ ਇੱਥੇ ਬਾਜ਼ਾਰ, ਸਾਡੇ ਘਰ ਦੇ ਨੇੜੇ ਬਾਜ਼ਾਰ ਆ, ਉੱਥੇ ਐਵੇਂ ਹੀ ਚਲੀ ਜਾਂਦੀ ਹਾਂ ਜਿਵੇਂ ਘਰੇ ਹੁੰਦੀ ਹਾਂ, ਅਤੇ ਮੈਨੂੰ ਬਹੁਤ ਸਾਰੇ ਲੋਕ ਮਿਲ ਪੈਂਦੇ ਆ, ਮੈਨੂੰ ਮੇਰੇ ਬਾਰੇ ਗੱਲਾਂ ਪੁੱਛਣ ਲੱਗ ਜਾਂਦੇ ਆ, ਹੈ ਨਾ। ਤਾਂ ਮੈਂ ਜਦੋਂ ਕੁਛ ਕੁ ਗੱਲਾਂ ਆਪਦੇ ਬਾਰੇ ਦੱਸਦੀ ਹਾਂ, ਤਾਂ ਪਹਿਲਾਂ ਤਾਂ ਮੇਰਾ ਜਿਹੜਾ ਕੱਪੜਾ ਲੀੜਾ ਹੁੰਦਾ, ਉਸੇ ਚੀਜ਼ ਤੋਂ ਬੰਦੇ ਨੂੰ ਲੱਗਣ ਲੱਗ ਜਾਂਦਾ ਵੀ ਨਹੀਂ ਅੱਛਾ, ਮਤਲਬ ਇਹਨਾਂ ਨੂੰ ਇੰਨੇ ਲੋਕ ਦੇਖਦੇ ਫਿਰ ਵੀ ਐਵੇਂ ਕਿਵੇਂ ਰਹਿ ਲੈਂਦੇ ਨੇ। ਮੈਂ ਆਪਣੀ ਜ਼ਿੰਦਗੀ ਦਾ ਇੱਕ ਅਸੂਲ ਬਣਾਇਆ। ਵੈਸੇ ਮੈਂ ਬਹੁਤੇ ਜ਼ਿਆਦਾ ਅਸੂਲਾਂ 'ਚ ਭਰੋਸਾ ਨਹੀਂ ਕਰਦੀ ਹੈਗੀ, ਤੁਹਾਨੂੰ ਬਹੁਤੇ ਜ਼ਿਆਦਾ ਅਸੂਲ ਵੀ ਨਹੀਂ ਬਣਾਉਣੇ ਚਾਹੀਦੇ ਜ਼ਿੰਦਗੀ ਦੇ, ਪਰ ਉਹ ਅਸੂਲ ਜਿਹੜੇ ਤੁਹਾਨੂੰ ਖੁਸ਼ ਰੱਖਦੇ ਆ, ਜਿਹੜੇ ਤੁਹਾਨੂੰ ਤੁਹਾਡੇ ਕੰਫਰਟ ਜ਼ੋਨ 'ਚ ਰਹਿਣ ਦੀ ਇੱਕ ਖੁਸ਼ੀ ਦਿੰਦੇ ਨੇ, ਉਹ ਤੁਹਾਨੂੰ ਬਣਾ ਲੈਣੇ ਚਾਹੀਦੇ ਨੇ। ਜਿਵੇਂ ਮੈਨੂੰ ਲੱਗਦਾ ਹੁੰਦਾ ਕਿ ਮੈਂ ਕਦੇ ਕਿਸੇ ਨੂੰ ਇੰਪ੍ਰੈਸ ਕਰਨ ਲਈ ਉਹ ਚੀਜ਼ ਨਹੀਂ ਪਾ ਸਕਦੀ ਜੋ ਮੈਨੂੰ ਚੰਗੀ ਨਹੀਂ ਲੱਗਦੀ, ਜੋ ਮੈਨੂੰ ਆਰਾਮ ਨਹੀਂ ਦਿੰਦੀ। ਜਿੱਦਾਂ ਦੇ ਕੱਪੜੇ ਮੈਨੂੰ ਪਸੰਦ ਆ ਮੈਂ ਪਾ ਲੈਂਦੀ ਹਾਂ, ਉਹਦੇ 'ਚ ਕਿਸੇ ਤਰੀਕੇ ਦੇ ਕੱਪੜੇ ਵੀ ਹੋ ਸਕਦੇ ਆ, ਹੈ ਨਾ। ਅਤੇ ਜਿਵੇਂ ਬਹੁਤ ਸਾਰੇ ਲੋਕ ਕਈ ਵਾਰੀ ਮੈਨੂੰ ਇੱਦਾਂ ਦੇ ਵੀ ਕਮੈਂਟਸ ਕਰਦੇ ਆ, ਤੁਸੀਂ ਵਾਲ ਨਹੀਂ ਡਾਈ ਕਰਦੇ, ਤਾਂ ਮੈਨੂੰ ਇਹੀ ਲੱਗਦਾ ਹੁੰਦਾ ਕਿ ਮੈਨੂੰ ਆਪਣੇ 'ਚ ਸਭ ਕੁਛ ਚੰਗਾ ਲੱਗ ਰਿਹਾ ਅਤੇ ਮੈਂ ਕਿਸੇ ਨੂੰ ਇੰਪ੍ਰੈਸ ਕਰਨ ਲਈ ਇਹ 2 ਕੁ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਇੱਕ ਕਲਰ ਕਰਨ ਵਾਲਾ ਜਿਹੜਾ ਪੰਗਾ ਉਹ ਨਹੀਂ ਲੈ ਸਕਦੀ। ਅਤੇ ਇੱਦਾਂ ਹੀ ਮੇਰਾ ਰਹਿਣ ਸਹਿਣ ਆ। ਜੇ ਮੈਨੂੰ ਲੱਗਦਾ ਕਿ ਮੇਰਾ ਹਾਲੇ ਸਰੀਰ ਇਜਾਜ਼ਤ ਦਿੰਦਾ ਕਿ ਘਰ ਦਾ ਸਾਰਾ ਕੰਮ ਮੈਂ ਆਪ ਕਰ ਸਕਦੀ ਹਾਂ, ਤਾਂ ਮੈਂ ਕਰੂੰਗੀ। ਜਿੱਦਣ ਮੈਨੂੰ ਲੱਗੂਗਾ ਕਿ ਬਈ ਸਟੇਟਸ ਲਈ ਨਹੀਂ, ਲੋਕਾਂ ਨੂੰ ਦਿਖਾਉਣ ਲਈ ਨਹੀਂ, ਪਰ ਮੈਨੂੰ ਹੁਣ ਸੱਚੀ ਮੇਰਾ ਸਰੀਰ ਇੰਨਾ ਕੁ ਜਿਹੜਾ ਧੱਕਾ ਉਹ ਹੋਰ ਨਹੀਂ ਝੱਲਦਾ ਪਿਆ ਕਿ ਮੈਨੂੰ ਕਿਸੇ ਦੀ ਜ਼ਰੂਰਤ ਆ, ਤਾਂ ਮੈਂ ਉਸ ਦਿਨ ਜ਼ਰੂਰ ਇਹ ਚੀਜ਼ ਸੋਚੂੰਗੀ ਕਿ ਹਾਂ, ਹੁਣ ਨਹੀਂ, ਤੂੰ ਆਪਣੇ ਸਰੀਰ ਨੂੰ ਆਰਾਮ ਦੇਣਾ। ਪਰ ਮਨ ਤੇ ਤਨ ਨੂੰ ਤੁਸੀਂ ਸੱਚੀ ਰੁਝੇਵੇਂ 'ਚ ਰੱਖੋ, ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿੰਦੇ ਹੋ। ਮੈਂ ਜਿੰਨੇ ਵੀ ਵੱਡੀ ਉਮਰ ਦੇ, ਜਿਹੜੇ ਵੱਡੀ ਉਮਰ ਦੇ ਲੋਕ ਨੇ ਨਾ, ਉਹਨਾਂ ਨੂੰ ਤੰਦਰੁਸਤ ਵੇਖਿਆ, ਉਹਨਾਂ ਨੂੰ ਹੀ ਵੇਖਿਆ ਜਿਨ੍ਹਾਂ ਨੇ ਸਾਦਾ ਖਾਧਾ, ਸਾਦਾ ਹੀ ਸੋਚਿਆ ਤੇ ਆਪਣੇ ਆਪ ਨੂੰ ਘਰ ਦੇ ਕੰਮਾਂ ਦੇ ਵਿੱਚ ਤੇ ਆਪਣੇ ਮਨ ਨੂੰ ਦੀਨ ਦੁਨੀਆ ਨੂੰ ਸਿੱਖਣ ਦੇ ਵਿੱਚ ਰੁੱਝੇ ਹੋਏ ਰੱਖਿਆ, ਤੇ ਉਹ ਲੋਕ ਬੜੇ ਤੰਦਰੁਸਤ ਨੇ। ਅਸੀਂ ਰੁੱਝੇ ਹੋਏ ਤਾਂ ਬਹੁਤ ਹਾਂ, ਪਰ ਅਸੀਂ ਰੁੱਝੇ ਹੋਏ ਕੀ ਹਾਂ? ਅਸੀਂ ਫਾਲਤੂ ਦੀਆਂ ਗੱਲਾਂ 'ਚ ਰੁੱਝੇ ਹੋਏ ਹਾਂ, ਅਸੀਂ ਉਹਨਾਂ ਮਸਲਿਆਂ 'ਚ ਰੁੱਝੇ ਹੋਏ ਹਾਂ ਜਿਨ੍ਹਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਤੁਸੀਂ ਚਾਹੇ ਜਿਸ ਉਮਰ 'ਚ ਵੀ ਮਰਜ਼ੀ ਹੋ, ਸੱਚੀ ਜੇ ਤੁਸੀਂ ਵਿਹਲੇ ਹੋ ਨਾ, ਤਾਂ ਉਸ ਵਿਹਲ ਨੂੰ ਆਪਣੇ ਸਰੀਰ 'ਤੇ ਲਾਓ, ਉਸ ਵਿਹਲ ਨੂੰ ਆਪਣੇ ਮਨ 'ਤੇ ਲਾਓ। ਜੇ ਤੁਹਾਡੇ 'ਚ ਬਹੁਤ ਸਾਰੀਆਂ ਭੈੜੀਆਂ ਆਦਤਾਂ ਨੇ, ਬੰਦਾ ਚਾਹੇ ਕੁਛ ਵੀ ਕਰ ਸਕਦਾ, ਉਹਦੇ 'ਚੋਂ ਇੱਕ ਇੱਕ ਰੋਜ਼ ਛੱਡਣੀ ਸਿੱਖੋ ਕਿ ਵੀ ਮੈਂ ਆਹ ਚੀਜ਼, ਮੈਨੂੰ ਕਿਸੇ ਦੂਜੇ ਬੰਦੇ 'ਚ ਕੋਈ ਆਦਤ ਆ, ਮੈਨੂੰ ਉਹ ਬੁਰੀ ਲੱਗਦੀ ਆ, ਮੈਨੂੰ ਉਹ ਆਪਣੇ 'ਚ ਵੀ ਦੇਖਣੀ ਚਾਹੀਦੀ ਹੈ ਵੀ ਜੇ ਇਹਦੇ 'ਚ ਇੱਕ ਆਦਤ ਆ ਤੇ ਮੈਨੂੰ ਉਹ ਬੁਰੀ ਲੱਗਦੀ ਹੈ, ਤਾਂ ਮੇਰੇ 'ਚ ਵੀ ਕੁਛ ਆਦਤ ਹੋਊਗੀ ਕੋਈ ਇਹੋ ਜਿਹੀ ਵੀ ਜਿਹੜੀ ਕਿਸੇ ਹੋਰ ਨੂੰ ਬੁਰੀ ਲੱਗਦੀ ਹੋਊਗੀ। ਤਾਂ ਤੁਸੀਂ ਉਹਨਾਂ ਆਦਤਾਂ ਨੂੰ ਹੌਲੀ ਹੌਲੀ ਛੱਡਣਾ ਸਿੱਖੋ। ਆਪਣੇ ਸਰੀਰ ਦੇ ਨਾਲ ਨਾਲ ਆਪਣੇ ਮਨ ਨੂੰ ਵੀ ਡੀਟੌਕਸ ਕਰਨਾ ਸਿੱਖੋ ਵੀ ਮੈਂ ਜੇ ਆਹ ਚੀਜ਼ ਆ ਨਾ, ਤਾਂ ਮੈਂ ਅੱਜ ਇਹ ਅਪਣਾਉਣੀ ਆ ਚੰਗੀ, ਤੇ ਉਹਦੇ ਨਾਲ ਨਾਲ ਮੈਂ ਇੱਕ ਮਾੜੀ ਆਦਤ ਆ ਜਿਹੜੀ ਆਪਣੀ ਛੱਡ ਦੇਣੀ ਆ। ਤੁਸੀਂ ਦੇਖਿਓ ਝਾਤ ਮਾਰ ਕੇ, ਬਹੁਤ ਸਾਰੀਆਂ ਆਦਤਾਂ ਹੁੰਦੀਆਂ ਨੇ ਸਾਡੇ ਅੰਦਰ, ਬਹੁਤ ਕੁਛ ਆ ਜਿਹੜਾ ਸਾਡੇ ਸਰੀਰ ਨਾਲੋਂ ਤੇ ਮਨ ਨਾਲੋਂ ਝਾੜਨ ਵਾਲਾ। ਮਨ 'ਚ ਬੜਾ ਕੁਛ ਪਿਆ ਹੋਊਗਾ, ਲੋਕਾਂ ਨੂੰ ਲੈ ਕੇ ਗੁੱਸੇ ਪਏ ਹੋਣਗੇ, ਈਰਖਾ ਪਈ ਹੋਊਗੀ, ਆਪਣੇ ਆਪ ਨੂੰ ਲੈ ਕੇ ਪਛਤਾਵੇ ਪਏ ਹੋਣਗੇ। ਉਹਨਾਂ ਸਾਰੀਆਂ ਚੀਜ਼ਾਂ ਨੂੰ ਸਾਫ਼ ਕਰਕੇ, ਲੋਕਾਂ ਨੂੰ ਮਾਫ਼ ਕਰਕੇ, ਚਾਹੇ ਤੁਸੀਂ ਅੱਜ 20 ਸਾਲ ਦੇ ਹੋ, ਚਾਹੇ ਤੁਸੀਂ 50 ਸਾਲ ਦੇ ਹੋ, ਚਾਹੇ ਤੁਸੀਂ 70 ਸਾਲ ਦੇ ਹੋ, ਤੁਸੀਂ ਇਹੀ ਸੋਚੋ ਕਿ ਮੈਂ ਲੋਕਾਂ ਨੂੰ ਮਾਫ਼ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਜਿੱਥੇ ਵੀ ਮੈਂ ਉੱਠ ਖੜ੍ਹਿਆ, ਉਹ ਉੱਠਣਾ ਉਹ ਨਹੀਂ ਵੀ ਜਿਹੜਾ ਤੁਸੀਂ ਰਾਤ ਨੂੰ ਸੌਂ ਕੇ ਸਵੇਰੇ ਉੱਠਦੇ ਹੋ, ਉੱਠਣਾ ਉਹ ਕਿ ਜਿੱਥੇ ਮੈਨੂੰ ਪਤਾ ਲੱਗ ਗਿਆ, ਮੈਂ ਜਾਗ ਗਿਆ ਕਿ ਇਹ ਜ਼ਿੰਦਗੀ ਆ ਜਿਹੜੀ ਮੈਨੂੰ ਮੇਰੇ ਲਈ ਮਿਲੀ ਆ, ਉੱਥੇ ਬਹੁਤ ਸਾਰੇ ਰੋਸਿਆਂ ਨੂੰ, ਬਹੁਤ ਸਾਰੇ ਪਛਤਾਵਿਆਂ ਨੂੰ, ਬਹੁਤ ਸਾਰੇ ਲੋਕਾਂ ਨਾਲ ਝਗੜਿਆਂ ਨੂੰ ਖਤਮ ਕਰਕੇ ਤੁਸੀਂ ਆਪਣੇ ਮਨ ਨੂੰ ਤੰਦਰੁਸਤ ਕਰੋ। ਉਸ ਮਨ ਨੂੰ ਹਰ ਰੋਜ਼ ਇੱਕ ਚੰਗੀ ਚੀਜ਼ ਪੜ੍ਹਾਓ, ਉਸ ਮਨ ਨੂੰ ਹਰ ਰੋਜ਼ ਇੱਕ ਚੰਗੀ ਚੀਜ਼ ਦਿਖਾਓ, ਉਸ ਮਨ ਨੂੰ ਹਰ ਰੋਜ਼ ਇੱਕ ਚੰਗੀ ਚੀਜ਼ ਸੁਣਾਓ ਤੇ ਐਵੇਂ ਹੀ ਆਪਣੀ ਬਾਡੀ ਨੂੰ ਕਰੋ ਕਿ ਜੇ ਅੱਜ ਮੈਂ ਆਪਣੇ ਇਸ ਸਰੀਰ ਤੋਂ 10 ਮਿੰਟ ਕੰਮ ਲਿਆ, ਤਾਂ ਕੱਲ੍ਹ ਨੂੰ ਮੈਂ ਇਹਦੇ ਤੋਂ 20 ਮਿੰਟ ਕੰਮ ਲੈਣਾ ਅਤੇ ਫਿਰ ਮੈਂ ਉਸ ਤੋਂ ਬਾਅਦ ਇਹਨੂੰ ਘੰਟਿਆਂ ਬੱਧੀ ਕੰਮ ਦੇਣਾ। ਉਹ ਕੰਮ ਤੁਹਾਡਾ ਸੈਰ ਵੀ ਹੋ ਸਕਦੀ ਆ, ਉਹ ਕੰਮ ਤੁਹਾਡਾ ਘਰ ਦੇ ਕੰਮ ਵੀ ਹੋ ਸਕਦੇ ਨੇ ਅਤੇ ਉਹ ਕੰਮ ਤੁਹਾਡਾ ਦੂਜਿਆਂ ਦੀ ਥੋੜ੍ਹੀ ਥੋੜ੍ਹੀ ਕੋਈ ਛੋਟੀ ਛੋਟੀ ਮਦਦ ਵੀ ਹੋ ਸਕਦੀ ਆ। ਅਤੇ ਦੇਖਿਓ ਤੁਹਾਨੂੰ ਆਪਣਾ ਆਪ ਹੀ ਕਿੰਨਾ ਸੋਹਣਾ ਲੱਗਣ ਲੱਗ ਜਾਊਗਾ। ਅਤੇ ਇੱਕ ਜਿਹੜੀ ਹਮੇਸ਼ਾ ਮੈਂ ਗੱਲ ਕਰਦੀ ਹਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਵੀ ਅੱਜ ਕੱਲ੍ਹ ਮੈਡੀਟੇਸ਼ਨ ਵਰਗਾ ਹੁੰਦਾ ਕਿ ਤੁਸੀਂ 1 ਘੰਟਾ ਅੱਧਾ ਘੰਟਾ ਆਪਣੇ ਆਪ ਨਾਲ ਬੈਠੋ, ਅਤੇ ਉਹ ਆਪਣੇ ਆਪ ਨਾਲ ਬੈਠਣਾ ਬਿਲਕੁਲ ਇਸੇ ਤਰੀਕੇ ਦਾ ਹੁੰਦਾ ਜਿਵੇਂ ਆਪਾਂ ਇੱਕ ਕਾਪੀ ਲੈ ਕੇ ਉਹਦੇ 'ਤੇ ਮਹੀਨੇ ਦਾ ਘਰੇਲੂ ਹਿਸਾਬ ਕਿਤਾਬ ਲਿਖਦੇ ਹਾਂ। ਉਹ ਬਿਲਕੁਲ 1 ਘੰਟਾ ਤੁਹਾਡਾ ਪੂਰੇ ਦਿਨ ਦਾ ਹਿਸਾਬ ਕਿਤਾਬ ਹੀ ਹੁੰਦਾ ਕਿ ਅੱਜ ਮੈਂ ਕੀ ਕੀਤਾ, ਮੈਨੂੰ ਕੀ ਕਰਨਾ ਚਾਹੀਦਾ ਸੀ। ਆਪਣੇ ਆਪ ਨੂੰ ਅੱਜ ਕੱਲ੍ਹ ਆਪਾਂ ਇੰਨੇ ਘੱਟ ਜੀਅ ਹਾਂ ਨਾ ਘਰਾਂ ਦੇ ਵਿੱਚ ਕਿ ਕਈ ਵਾਰ ਇੱਕ ਦੂਜੇ ਨੂੰ ਹਾਲ ਚਾਲ ਪੁੱਛਣ ਦਾ ਵੇਲਾ ਵੀ ਨਹੀਂ ਮਿਲਦਾ। ਆਪਣੇ ਆਪ ਨੂੰ ਬੈਠ ਕੇ ਆਪਣਾ ਹਾਲ ਚਾਲ ਪੁੱਛੋ ਅਤੇ ਆਪਣੇ ਆਪ ਨੂੰ ਉਸ ਵਕਤ 'ਚ ਤਾਰੀਫ ਦਿਓ। ਆਪਣੇ ਆਪ ਨੂੰ ਇਹ ਕਹੋ ਕਿ ਤੂੰ ਜਿੰਨੀ ਸੋਹਣੀ ਜ਼ਿੰਦਗੀ ਜਿਉਂ ਰਿਹਾ, ਤੂੰ ਇੰਨੀ ਸੋਹਣੀ ਜ਼ਿੰਦਗੀ ਜਿਉਣੀ ਆ, ਅਤੇ ਇਹੀ ਮੈਨੂੰ ਲੱਗਦਾ ਕਿ ਸਭ ਤੋਂ ਸੋਹਣੀ ਜ਼ਿੰਦਗੀ ਹੋ ਸਕਦੀ ਆ। ਇੰਨਾ ਵੇਲ ਨਾ ਦਿਓ ਕਿ ਤੁਸੀਂ ਆਪਣੇ ਪੁਰਾਣੇ ਕੋਈ ਦੁੱਖ ਯਾਦ ਕਰੋ, ਆਪਣੇ ਪੁਰਾਣੇ ਕੋਈ ਘਾਟੇ ਵਾਧੇ ਯਾਦ ਕਰੋ। ਮੈਂ ਸੱਚੀ ਕਹਿੰਦੀ ਹਾਂ, ਮੈਂ ਬਹੁਤ ਵਾਰ ਇਹ ਚੀਜ਼ਾਂ ਸੋਚਦੀ ਹਾਂ ਵੀ ਕਈ ਵਾਰੀ ਮੇਰੇ ਕੋਲ ਨਾ 15-20 ਮਿੰਟ ਵੀ ਨਹੀਂ ਹੁੰਦੇ ਕਿ ਮੈਂ ਦਿਨ ਦੇ ਪੂਰੇ ਕੰਮਾਂ ਕਾਰਾਂ 'ਚ ਬੈਠ ਜਾਂ ਜਾਂ ਸਾਹ ਲੈ ਲਾਂ, ਪਰ ਸ਼ਾਮ ਦਾ 1 ਘੰਟਾ ਜ਼ਰੂਰ ਹੁੰਦਾ। ਅਤੇ ਪਰ ਮੈਂ ਉਸ ਚੀਜ਼ 'ਚ ਨਾ ਖੁਸ਼ਕਿਸਮਤ ਵੀ ਸਮਝਦੀ ਹਾਂ ਆਪਣੇ ਆਪ ਨੂੰ। ਜੇ ਨਹੀਂ ਹੈਗਾ ਤਾਂ ਸੱਚੀ ਮੈਨੂੰ ਮਤਲਬ ਕਦੇ ਨਹੀਂ ਇਹ ਯਾਦ ਆਇਆ ਕਿ ਕਿਹਨੇ ਮੇਰੇ ਨਾਲ ਕੀ ਕੀਤਾ, ਉਹਨੇ ਮੈਨੂੰ ਇੱਦਾਂ ਕਿਉਂ ਬੋਲਿਆ ਸੀ, ਜਾਂ ਕਈ ਵਾਰ ਤਾਂ ਕਿਸੇ ਦਾ ਸਵੇਰ ਨੂੰ ਬੋਲਿਆ ਹੋਇਆ ਮੈਨੂੰ ਸ਼ਾਮ ਤੱਕ ਵੀ ਨਹੀਂ ਯਾਦ ਰਹਿੰਦਾ। ਇਹ ਸਾਰੀ ਇੱਕ ਮਾਈਂਡ ਗੇਮ ਹੈ। ਜੇ ਤੁਸੀਂ ਨਹੀਂ ਕੁਛ ਯਾਦ ਰੱਖਣਾ ਚਾਹੁੰਦੇ ਨਾ ਮਾੜਾ ਚੰਗਾ, ਤਾਂ ਕਿਸੇ 'ਚ ਜ਼ਰੂਰਤ ਨਹੀਂ ਹੁੰਦੀ ਕਿ ਉਹ ਤੁਹਾਡੇ ਦਿਮਾਗ ਦੇ ਵਿੱਚ ਜ਼ਬਰਦਸਤੀ ਉਸ ਚੀਜ਼ ਨੂੰ ਪਾ ਦੇਵੇ। ਤੁਸੀਂ ਆਪਣੇ ਆਪ ਨੂੰ ਮੈਂਟਲੀ ਇੰਨਾ ਸਟਰੋਂਗ ਰੱਖੋ, ਜਿਹੜੀਆਂ ਚੀਜ਼ਾਂ ਡਿਸਟਰਬ ਕਰਦੀਆਂ ਨੇ ਉਹਨਾਂ ਨੂੰ ਝਾੜਦੇ ਜਾਓ ਅਤੇ ਜਿਹੜੀਆਂ ਸੋਹਣੀਆਂ ਲੱਗਦੀਆਂ ਨੇ ਉਹਨਾਂ ਨੂੰ ਆਪਣੇ ਝੋਲੇ 'ਚ ਪਾਉਂਦੇ ਜਾਓ ਅਤੇ ਤਨ ਅਤੇ ਮਨ ਦੋਨਾਂ ਨੂੰ ਵਿਹਲ ਨਾ ਦਿਓ, ਤੰਦਰੁਸਤ ਰਹੋ। ਇਹੀ ਅੱਜ ਦਾ ਜਿਹੜਾ Aitwaar ਸੀ, ਅੱਜ ਪੂਰੀ ਚੜ੍ਹਦੀ ਕਲਾ ਨਾਲ ਭੱਜ ਭੱਜ ਕੇ ਸਾਰੇ ਕੰਮ ਕਰਿਓ ਅਤੇ ਉਸ ਤੋਂ ਬਾਅਦ ਆਪਣੇ ਮਨ ਨੂੰ ਖੁਸ਼ੀ ਦੇਣ ਲਈ ਕੁਛ ਚੰਗਾ ਜਿਹਾ ਸੁਣ ਲਿਓ, ਕੁਛ ਚੰਗਾ ਜਿਹਾ ਪੜ੍ਹ ਲਿਓ, ਕੁਛ ਚੰਗਾ ਜਿਹਾ ਦੇਖ ਲਿਓ। ਤੁਹਾਡਾ ਜਿਹੜਾ Aitwaar ਆ ਬਹੁਤ ਸੋਹਣਾ ਲੰਘੂਗਾ। ਅਤੇ ਅੱਜ ਲਈ ਇੰਨਾ ਹੀ, ਅਗਲੀ ਵਾਰ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।